ਮਿੱਤਰੋ, ਲਾਈਨ ਚੈੱਕ ਕਰ ਲਓ ਕਿੱਡੀ ਵੱਡੀ ਵੱਡੀ ਲੱਗੀ ਆ, ਕਰੋ ਚੈੱਕ। ਮਾਰੀ ਉਹ ਇਹ ਤਾਂ ਵਾਲ ਵੀ ਛੋਟੇ ਛੋਟੇ ਆ।
ਰਾਧੇ ਰਾਧੇ ਚੋਪਿਆ ਜੀ।
ਭਲਾ ਪਕੜਾ ਹੀ ਲਾਤਾ। ਜੈ ਮਾਤਾ ਦੀ, ਜੈ ਮਾਤਾ ਦੀ। ਬੋਲ ਸਾਚੇ ਦਰਬਾਰ ਕੀ ਜੈ। ਉਹ ਬੱਲੇ ਤੇਰੇ ਸੋਹਣਿਆ, ਕਿੱਥੋਂ ਆ ਤੂੰ? ਇੱਥੇ ਦਾ ਹੀ ਆ। ਕਰੋ ਇੰਜੋਏ। ਮਿਲਾਂਗੇ, ਵਧੀਆ ਚੀਜ਼ ਆ ਓਏ। ਅਰੇ ਆਵੇ ਡਿਚ ਡਿਚ। ਲੋ ਜੀ, ਮੁੰਡਾ ਆਇਆ ਪੰਜੀ ਦਾ।
ਉਹ ਦੇਖੋ ਜੀ ਆ
ਚੱਕ ਡੋਕੂ। ਇਹ ਗੱਲ ਸੁਣ, ਇੱਥੇ ਜਕਾਰਾ ਲਾਉਣਾ, ਉੱਚੀ ਤੇ ਨਹੀਂ ਜਕਾਰਾ ਲਾਉਣਾ।
ਕਰੇ ਚਿੰਤਪੁਰਨੀ ਮਾਤਾ ਦਾ।
ਉਹ ਸਾਚੇ ਦਰਬਾਰ। ਮਿੱਤਰੋ, ਨਵੇਂ ਬਲੌਗ ਵਿੱਚ ਤੁਹਾਡਾ ਫਿਰ ਤੋਂ ਸਵਾਗਤ ਆ। ਨਵੇਂ ਮਿੱਤਰੋ, ਨਹਾ ਧੋ ਲਿਆ ਸਾਰਿਆਂ ਨੇ, ਸਾਰਿਆਂ ਨੂੰ ਜੈ ਮਾਤਾ ਦੀ। ਇੱਧਰ ਨੂੰ ਆ ਜਾ ਮਾੜਿਆ। ਮਾਤਾ ਦੇ ਦਰਬਾਰ ਤੇ ਪੁੱਜ ਗਏ ਆ ਜੀ। ਅੱਜ ਹੁਣ ਚੱਲਦੇ ਦਰਸ਼ਨ ਕਰਨ, ਤੇ ਜਿਨ੍ਹਾਂ ਨੇ ਪਿਛਲਾ ਬਲੌਗ ਨਹੀਂ ਦੇਖਿਆ ਉਹ ਜਾ ਕੇ ਦੇਖ ਕੇ ਆਓ। ਤੇ ਬਾਕੀ ਕੱਪੜੇ ਪਾ ਲਏ ਆਪਾਂ ਤੇ ਮਾਤਾ ਦਰਬਾਰ ਤੇ ਚੱਲਦੇ ਆ ਹੁਣ। ਤੇ ਆਜੋ, ਜੁੜੇ ਰਹੋ ਚੈਨਲ ਨਾਲ। ਤੇ ਆਜੋ ਸ਼ੇਰੋ, ਚਲੋ ਆਜੋ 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 ਆਜੋ, ਆਜਾ ਆਜਾ, ਤੂੰ ਢੀਠ ਹੋਇਆ ਪਿਆ।
ਜੈ ਮਾਤਾ ਦੀ, ਜੈ ਮਾਤਾ ਦੀ।
ਦੋ ਲੱਤਾਂ ਯਾਰ ਧਰਮ ਇੱਧਰ ਹੋਣ ਦਿਆ।
ਆਜਾ ਆਜਾ, ਕੋਈ ਗੱਲ ਨਹੀਂ, ਚਲੋ ਚਲੋ। ਕਹਿੰਦੇ ਮੇਰੇ ਤੋਂ ਪਰਚੀ ਲੱਗਦੀ ਆ, ਪਰਚੀ ਕਟਾਈਏ ਤੇ ਫੇਰ ਚਲੀਏ ਮਾਤਾ ਦੇ ਦਰਬਾਰ ਤੇ ਦਰਸ਼ਨ ਕਰਨ। ਤੇ ਆਜੋ ਨਾਲ ਨਾਲ। ਆਜੋ ਮਿੱਤਰੋ, ਹੌਸਲਾ ਰੱਖ, ਹੌਸਲਾ ਹੌਸਲਾ ਸ਼ੇਰਾ।
ਹੌਸਲਾ ਹੀ ਆ ਬਸ, ਹੌਸਲੇ ਨਾਲ ਤੁਰੇ।
ਆਜੋ ਆਜੋ। ਆ ਦੇਖੋ ਸਰਾਂ ਜੀ। ਮਿੱਤਰੋ, ਰੌਣਕਾਂ ਚੈੱਕ ਕਰ ਸਕਦੇ ਆ ਇਹਨਾਂ ਦਾ ਰੌਣਕਾਂ ਜੀ। ਆਹ ਦੇਖੋ ਜੀ ਮੁਸ਼ਰ, ਦੇਖੋ ਜੀ ਰੌਣਕਾਂ ਮਾਤਾ ਚਿੰਤਪੁਰਨੀ ਜੀ ਦੇ ਜੀ। ਆ ਰਾਜਾ ਜੀ ਦੇ, ਕਰੋ ਚੈੱਕ ਯਾਰ ਰਸ਼। ਮਿੱਤਰੋ, ਆ ਗਈ ਜੀ ਮਸਾਜ ਕਰਨ ਵਾਸਤੇ। ਵਧੀਆ
ਇੱਕ ਸੌ ਵੀਹ ਰੁਪਏ, ਇੱਕ ਸੌ ਵੀਹ ਰੁਪਏ, ਇੱਕ ਸੌ ਵੀਹ।
ਆ, ਵਧੀਆ ਚੀਜ਼ ਆ ਭਾਜੀ।
ਮੇਰੇ ਲੱਤ ਦੀ ਕਰੀ ਮਾਰ।
ਹੈਂ, ਆਜੋ ਆਜੋ। ਆ ਵੀ ਆ ਜੀ ਸੈਲਫੀ ਸਟਿੱਕ।
ਲੈ ਲੈ।
ਕਿੰਨੇ ਦੀ ਭਾਜੀ? ਭਾਜੀ ਕਿੰਨੇ ਦੀ ਆ? ਡੇਢ ਸੌ ਰੁਪਏ ਦੀ ਜੀ।
ਆਹ ਚੀਜ਼ ਆ ਵਧੀਆ।
ਆਹੋ ਜੀ। ਹਾਂ, ਇਧਰ ਮਾਰੀ ਸੇਚ, ਇਧਰ ਮਾਰੀ, ਇਧਰ ਮਾਰੀ।
ਆਹਾ, ਨਜ਼ਾਰਾ ਆ ਰਿਹਾ, ਨਜ਼ਾਰਾ।
ਉਹ ਇਹ ਤਾਂ ਵਾਲ ਵੀ ਛੋਟੇ ਛੋਟੇ ਆ। ਓਕੇ ਆ ਜੀ, ਮਾਹੌਲ ਪੂਰਾ ਫਨ ਸ਼ਨ ਕਰਦੇ ਪਏ ਪੂਰਾ। ਆਜੋ ਚਲੀਏ ਅੱਗੇ।
ਲੋ ਵੀ ਮਿੱਤਰੋ, ਛਕੋ ਲੰਗਰ ਤੁਸੀਂ।
ਆਜੋ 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 ਭਾਜੀ, ਆਜੋ ਆਜੋ ਭੈਣ ਜੀ, ਵੀਰ ਜੀ।
ਚਲੋ ਆਜੋ ਜੀ, ਦਰਸ਼ਨ ਕਰੀਏ ਤੇ ਆ ਮੇਰੇ ਵੀ ਲਾ ਦੇ, ਦਿਨਾ ਪਏ ਮੇਰੇ ਵੀ ਲਾ ਦੇ ਉੱਥੇ ਦੇ ਦੇ।
ਮਿੱਤਰੋ, ਤਿੰਨ ਵੱਜ ਗਏ ਆ ਤੇ ਇਹਨਾਂ ਨੂੰ ਹੁਣ ਚੇਤਾ ਆਇਆ।
ਆ ਇੱਧਰ ਦੇਖੋ ਜੀ, ਆਪਾਂ ਇੱਧਰ ਸ਼ੋਅ ਜੇ ਕਰੀ ਜਾਣੇ, ਆਈ ਜਾਓ ਤੁਸੀਂ ਨਾਲ ਨਾਲ।
ਲੋ ਜੀ ਲੋ, ਵਲੌਗ ਹੋਣ ਦਿਆ ਭਾਜੀ। ਹਾਂਜੀ ਹਾਂਜੀ, ਵਲੌਗ ਸ਼ੂਟ ਹੋਣ ਦਿਆ। ਕਿੱਥੋਂ ਭਾਜੀ? ਕਹਾਂ ਸੇ ਹੋ?
ਐ ਮੈਂ ਹਰਿਆਣੇ ਤੋਂ।
ਓਕੇ।
ਜੋ ਪਿਆ ਜੀ
ਰਾਧੇ ਰਾਧੇ ਚੋਪਿਆ ਜੀ।
ਨਹੀਂ ਨਹੀਂ, ਸੈੱਟ ਆ।
ਬਰਸਾਨੇ ਵਾਲੀ ਰਾਤ ਦੇ।
ਆਇਆ ਮਾਤਾ ਦੇ ਤੇ ਮੱਥੇ ਤੇ ਰਾਧਾ ਲਿਖਾ ਲਿਆ।
ਲੈ ਲਾ ਗਿਆ ਕਿ ਨਹੀਂ?
ਭਲਾ ਸਾਰਾ ਹੀ ਲਾਤਾ।
ਨਹੀਂ, ਉਹ ਰਾਧੇ ਰਹਿਣ
ਓਏ ਮੈਂ ਮੈਂ ਕਿਹਾ ਚੋਣ ਦੇ ਆ ਕੋਈ, ਮੈਂ ਕਿਹਾ ਪਸੀਨਾ ਆਇਆ ਮੈਂ। ਚਲੋ ਆਜੋ ਆਜੋ ਯਾਰ, ਚੱਲ ਚੱਲ। ਮਿੱਤਰੋ, ਲਾਈਨ ਚੈੱਕ ਕਰ ਲਓ ਕਿੱਡੀ ਵੱਡੀ ਵੱਡੀ ਲੱਗੀ ਆ, ਕਰੋ ਚੈੱਕ। ਕਿਉਂ ਦੋ ਕਿਲੋਮੀਟਰ ਪਿੱਛੇ ਲੱਗੀ ਕਰ ਹੋ ਗਈ ਆ ਸ਼ੁਰੂ, ਐਂਡ ਤੇ ਹੀ ਆ ਆਪਾਂ ਜੀ। ਚਲੋ ਦਿਖਾਉਣੇ ਦਾ ਨਾਲ ਨਾਲ, ਕਰੋ ਚੈੱਕ ਵੀਰ ਲਾਈਨਾਂ।
ਦੇਖੀ ਭਾਜੀ ਮਾੜਾ।
ਹਾਲੇ ਤੇ ਬਹੁਤ ਪਿੱਛੇ ਆ ਆਪਾਂ।
ਜੈਕਾਰਾ ਚਿੰਤਪੁਰਨੀ ਮਾਤਾ ਦਾ।
ਆਇਓ ਭਾਈ ਆਇਓ।
ਮਿੱਤਰੋ, ਇੱਕ ਉਧਰ ਨੂੰ ਲਾਈਨ, ਇੱਕ ਇੱਧਰ ਨੂੰ ਲਾਈਨ।
ਜੈਕਾਰਾ ਚਿੰਤਪੁਰਨੀ ਮਾਤਾ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਚਿੰਤਪੁਰਨੀ ਮਾਤਾ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਸਾਰੇ ਹੀ ਬੋਲੋ, ਉੱਚੀ ਬੋਲੋ, ਸਾਰੇ ਹੀ ਬੋਲੋ, ਉੱਚੀ ਬੋਲੋ, ਮੈਨੂੰ ਨਹੀਂ ਸੁਣਿਆ।
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ,
ਅਗਲੇ ਵੀ ਬੋਲਣ, ਪਿਛਲੇ ਵੀ ਬੋਲਣ।
ਜੈ ਮਾਤਾ ਦੀ, ਜੈ ਮਾਤਾ ਦੀ। ਬੋਲ ਸਾਚੇ ਦਰਬਾਰ ਕੀ ਜੈ।
ਪਹੁੰਚ ਗਏ ਆਪਾਂ ਮਾਤਾ ਜੀ ਦੇ ਦਰਬਾਰ ਤੇ। ਮੈਂ ਕਿਹਾ ਪਹੁੰਚ ਗਏ ਆਪਾਂ ਮਾਤਾ ਜੀ ਦਰਬਾਰ ਤੇ।
ਹੋਰ ਸਾਚੇ ਦਰਬਾਰ ਕੀ ਜੈ। ਲੋ ਵੀ ਮਿੱਤਰੋ, ਦਰਸ਼ਨ ਕਰਿਆ ਆਏ ਆਪਾਂ ਤੇ ਤੁਹਾਨੂੰ ਵੀ ਕਰਾਤੇ ਆ। ਤੇ ਜਿੰਨੀ ਕੁ ਵੀਡੀਓ ਬਣਾਈ ਤੇ ਮੈਂ ਫਿਰ ਵੀ ਕੈਮਰਾ ਔਨ ਹੀ ਰੱਖਿਆ ਆਪਣਾ, ਬੰਦ ਨਹੀਂ ਕੀਤਾ। ਤੇ ਉੱਥੋਂ ਮੈਨੂੰ ਇਹ ਪੁਲਿਸ ਕਹਿਣ ਲੱਗ ਪਏ ਬੰਦ ਕਰ, ਬੰਦ ਕਰ ਨਾ। ਫਿਰ ਮੈਂ ਕੋਸ਼ਿਸ਼ ਕੀਤੀ ਸਾਰੀ ਦਿਖਾਉਣ ਦੀ ਹੈ ਨਾ। ਤੇ ਬਾਕੀ ਦਰਸ਼ਨ ਕਰਿਆ ਆਏ ਆ। ਬਾਕੀ ਹੁਣ ਤੁਹਾਨੂੰ ਦਿਖਾਉਂਦੇ ਆ ਮਾਰਕੀਟਾਂ ਨਾ, ਕਿਹੜੀ ਚੀਜ਼ ਸਸਤੀ ਆ, ਕਿੱਦਾਂ ਸਹੀ ਸਾ, ਕਿਹੜੀ ਚੀਜ਼ ਆਪਾਂ ਖਰੀਦਦੇ ਆ ਨਾ। ਪ੍ਰਸ਼ਾਦ ਵੀ ਲੈਣਾ ਆਪਾਂ, ਫਿਰ ਕੱਲ੍ਹ ਨੂੰ ਆਪਾਂ ਨਿਕਲਣਾ, ਰਵਾਨਾ ਹੋਣਾ। ਤੇ ਬਾਕੀ ਤੁਹਾਨੂੰ ਦਿਖਾਉਂਦੇ ਆ ਮਾਰਕੀਟਾਂ, ਤੇ ਜੁੜੇ ਰਹੋ ਚੈਨਲ ਨਾਲ। ਕਮੈਂਟਾਂ ਵਿੱਚ ਜੈ ਮਾਤਾ ਜ਼ਰੂਰ ਲਿਖਿਓ। ਚਲੋ ਆ ਜਾਓ ਜੀ। ਲੋ ਵੀ ਮਿੱਤਰੋ, ਬੰਦੇ ਨੇ ਕੀ ਲਿਆ ਆਹ ਦੇਖੋ ਜੀ, ਟ੍ਰਿਮਰ ਲਿਆ ਤੇ ਆਹ ਦੇਖਿਆ ਪੰਜ ਸੌ ਰੁਪਏ ਦਾ ਕਹਿੰਦਾ ਸੀ ਭਾਜੀ, ਢਾਈ ਸੌ ਰੁਪਏ ਦਾ ਲਿਆ। ਉਹ ਭਾਜੀ, ਉਹ ਭਾਜੀ ਆ ਦੋ ਸੌ, ਦੋ ਸੌ ਠੀਕ ਹੈ।
ਢਾਈ ਸੌ ਵੀ ਨਹੀਂ, ਦੋ ਸੌ ਦੇਣਾ, ਦੋ ਸੌ। ਦੋ ਸੌ ਰੁਪਇਆ ਨਹੀਂ ਤੂੰ ਪਤਾ। ਉਹ ਦੋ ਸੌ, ਉਹ ਦੋ ਸੌ।
ਉਹ ਨਹੀਂ ਦੋ ਸੌ ਜੇ ਲੈ। ਆ ਕੀ ਚੀਜ਼ ਆ? ਆ ਉਹ ਆ ਮਾਮਾ, ਬਾਹ ਬਾਹ ਹੌਲੀ ਕਰੇ, ਹੌਲੀ ਹੌਲੀ। ਓਏ ਓਏ ਓਏ, ਸਮਾਜ ਹੈ ਕਿਉਂ ਕਹਿੰਦਾ, ਵਧੀਆ ਚੀਜ਼ ਹੈ ਇਹ। ਲੋ ਵੀ ਮੈਂ ਆਪਣੇ ਲਈ ਸੈਲਫੀ ਸਟਿੱਕ ਦੇਖੀ ਸੀ, ਪਰ ਵਧੀਆ ਨਹੀਂ ਨਹੀਂ। ਮੈਂ ਕਿਹਾ ਬਲੌਗ ਬਣਾਉਣ ਨੂੰ ਚੱਲਣਾ ਮਹਾਰਾਜ, ਇੱਥੇ ਆ ਹੀ ਨਹੀਂ ਚਾਹੀਦੀ, ਵਧੀਆ ਲੈ ਕੇ ਆਵਾਂਗੇ ਮੈਂ ਵੀ ਹਨਾ। ਆਹ ਆਹ ਟ੍ਰਿਮਰ ਸੌ ਰੁਪਏ ਦਾ, ਇਹ ਤਾਂ ਉਦਾਂ ਹੀ ਕੋਈ ਲੱਗਦਾ ਲਫਾਫਾ ਹੀ ਹੈ।
ਓਏ ਰੁਕ ਜਾ,
हैं या इधर इसमें गूगल पे कर देना पैसे भाई को, ओके प्रमोशन कर दिया आपने।
ਰੁਕ ਜਾ, ਓਏ ਰੁਕ ਜਾ।
कितने का है?
ਵੀਹ ਰੁਪਏ, ਵੀਹ ਰੁਪਏ।
हैं ਕਰ ਦੇ ਵਧੀਆ ਜਿਹਾ, ਓਕੇ ਜਿਹਾ ਕਰਨਾ, ਠੀਕ ਹੈ?
ਠੀਕ ਹੈ। ਹੋਰ ਡਾਲ ਦੇ।
ਕਹਿ ਕਹਦੇ ਮਾਹੌਲ ਪੂਰਾ ਬੇਬੀ ਹੈ, ਕਹਿ ਬੇਬੀ ਮਾਹੌਲ, ਮਾਹੌਲ ਬੇਬੀ।
ਹੈ ਮੋਲ ਬੇਬੀ।
ਉਹ ਬੱਲੇ ਤੇਰੇ ਸੋਹਣਿਆ, ਕਿੱਥੋਂ ਆ ਤੂੰ? ਇੱਥੇ ਦਾ ਹੀ ਆ ਪੱਕਾ ਹੀ? ਉਹ ਬੱਲੇ ਤੇਰੇ, ਇੰਜੋਏ। ਮਿੱਤਰੋ, ਰਾਤ ਦਾ ਮਾਹੌਲ ਚੈੱਕ ਕਰੋ, ਪੂਰਾ ਓਕੇ ਹੋਇਆ ਪਿਆ, ਬੱਦਲ ਵੀ ਹੋਇਆ ਪਿਆ ਉਤੋਂ, ਓਕੇ ਆ ਪੂਰਾ ਮਾਹੌਲ। ਆਇਓ ਤੁਹਾਨੂੰ ਦਿਖਾਉਂਦੇ ਅੱਗੇ ਅੱਗੇ ਕੀ ਕਰਦੇ ਆ ਜੀ। ਆਏ ਨਾਲ ਤੁਰੇ ਆ ਜੀ ਫਰੋਡ। ਮਿੱਤਰੋ, ਸਰਾਂ ਵਿੱਚ ਆ ਗਏ ਆ ਜੀ ਰੈਸਟ ਕਰਨ, ਫੇਰ ਘੁੰਮਦੇ ਫਿਰਦੇ। ਮੈਂ ਕਿਹਾ ਪਹਿਲਾਂ ਰੈਸਟ ਕਰ ਲਈਏ ਨਾ, ਰੈਸਟ ਕਰਕੇ ਫੇਰ ਹੋਰ ਘੁੰਮਦੇ ਫਿਰਦੇ ਆ, ਇੰਜੋਇਮੈਂਟ ਕਰਦੇ ਆ। ਕਿਉਂ ਮਿੱਤਰੋ, ਤੁਹਾਨੂੰ ਦਿਖਾਉਂਦੇ ਆ ਆਪਾਂ ਹੁਣ ਫੇਰ ਘੁੰਮਣ ਜਾਣਾ ਮਾਰਕੀਟ ਵੱਲ, ਇੰਜੋਇਮੈਂਟ ਕਰਦੇ ਆ, ਨਾਲੇ ਰਿਐਕਸ਼ਨ ਕਰਦੇ ਪਬਲਿਕ ਨਾਲ, ਤੁਹਾਨੂੰ ਦਿਖਾਉਂਦੇ ਆ। ਤੇ ਮਿੱਤਰੋ, ਜਿਹੜੀ ਆਹ ਚੀਜ਼ ਹੈ ਨਾ, ਇਹ ਕੁਛ ਉਦਾਂ ਨਹੀਂ ਉਹ ਇਹ ਯਾਰ ਉਹਨੇ ਕੁੜੀ ਨੇ ਨਾ ਉਹ ਲਾਤਾ ਸੀ ਟਿੱਕਾ ਜਿਹਾ, ਉਹ ਪੱਕਾ ਹੀ ਲੱਗ ਗਿਆ ਰੰਗ ਆਹ ਦੇ, ਮਿਟਦਾ ਮਿਟਦਾ ਵੀ ਨਹੀਂ, ਧੋਤਾ ਵੀ। ਮੈਂ ਕਿਹਾ ਚੱਲ ਆਪੇ ਉੱਡ ਜਾਊਗਾ ਇਹ, ਉਹ ਉਹ ਨਾ ਤੂੰ ਸਮਝੀ ਇਹ ਉਹ ਟਿੱਕਾ ਜਿਹਾ ਲਾਇਆ ਸੀ ਉਹਨੇ ਤੇ ਪੱਕਾ ਹੀ ਲੱਗ ਗਿਆ ਨਿਸ਼ਾਨ।
ਰਾਧੇ ਦਾ।
ਪਤਾ ਨਹੀਂ ਰਾਧੇ ਦਾ ਲਾਇਆ ਸੀ ਉਹਨੇ, ਇਹ ਰਾਤ ਦੇ ਪੱਕੇ ਹੀ ਜੰਮ ਗਈ ਸਾਡੇ ਨਾਲ ਜੀ। ਚਲੋ ਕੋਈ ਗੱਲ ਨਹੀਂ, ਲੱਥ ਜੂਗਾ ਆਪੇ। ਲੋ ਵੀ ਮਿੱਤਰੋ, ਨਿਊਡਲ ਨਾ ਰੋਟੀ ਨਾ ਨਿਊਡਲ ਖਾਈਏ। ਲੋ ਵੀ ਮਿੱਤਰੋ, ਰਾਤ ਦਾ ਮਾਹੌਲ ਚੈੱਕ ਕਰੋ। ਦੇਖੋ ਯਾਰ ਪਬਲਿਕ ਦੇਖੋ, ਰੌਣਕਾਂ ਦੇਖੋ। ਦਸ ਵੱਜ ਗਏ, ਦਸ ਵੱਜ ਗਏ ਨਾ, ਦਸ ਵੱਜ ਗਏ ਆ। ਦੇਖੋ ਯਾਰ ਰੌਣਕਾਂ। ਹੁਣ ਫੇਰ ਲੰਗਰ ਖਾਣ ਚੱਲੇ ਆ, ਦੇਖ ਲਓ। ਹੁਣ ਫੇਰ ਖਾ ਗਏ, ਹੁਣ ਫੇਰ ਚੱਲੇ ਆ ਉੱਧਰ ਨੂੰ।
ਕੀ ਕਰੀਏ, ਲੰਗਰ ਤੋਂ ਬਿਨਾ ਸਰਦਾ ਹੀ ਨਹੀਂ।
ਆਹ ਦੇਖੋ ਜੀ ਫੋਨਾਂ ਦੇ ਕਵਰ, ਗਲਾਸ ਕਾਰਡ ਵੀ ਆ, ਦੇਖ ਲਓ ਜੀ। ਗੱਡੀਆਂ, ਜੀਪਾਂ, ਗਲਾਸ ਕਾਰਡ, ਸੈਲਫੀ ਸਟਿੱਕ, ਹੋਰ ਬਹੁਤ ਕੁਝ ਆ ਜੀ। ਆਹ ਤੇ ਪਾਣੀ ਦੀਆਂ ਬੋਤਲਾਂ, ਆਮ ਪਾਪੜ। ਆਹ ਤੇ ਜੀ ਹੋਟਲ। ਆਹ ਦੇ ਜੀ ਰਾਜਾ ਜੀ। ਫੋਨ ਫੋਨ ਦੇਖੋ, ਫੋਨ ਫੋਨ।
ਰਾਜਾ ਜੀ, ਰਾਜਾ ਜੀ ਫੋਨ ਤੇ ਚਲਾ, ਫੋਨ ਚਲਾ ਰਹੇ ਆ, ਫੋਨ ਤੇ ਗੱਲ ਕਰ ਰਹੇ ਆ ਰਾਜਾ ਜੀ।
ਆਹ ਦੇ ਜੀ, ਆਹ ਬੈਟ ਬਾਲ ਲੈ ਜਾ ਓਏ, ਖੇਡਿਆ ਕਰੋ। ਓਏ ਮਿੱਤਰੋ, ਬਸ ਤੁਸੀਂ ਦੇਖੀ ਜਾਓ ਤੁਸੀਂ ਮਾਹੌਲ ਚ। ਲੋ ਮਿੱਤਰੋ, ਲੰਗਰ ਖਾਓ ਜੀ।
ਮਿਕਸ ਸਬਜ਼ੀ ਨਾਲ, ਨਾਲ ਪਤਾ ਕੀ ਆ, ਨਾਲ ਮਿਕਸ ਸਬਜ਼ੀ ਆ, ਉਹ ਕਹਿੰਦੇ ਮਸਰਾ ਮੂੰਗੀ।
ਇਸ ਤਰ੍ਹਾਂ ਮੰਗੀ ਦੀ।
ਠੀਕ ਆ ਜੀ, ਉਹ ਖਾਣ ਲੱਗੇ ਆ।
ਬਹਿ ਜਾ ਇੱਥੇ, ਬਹਿ ਜਾ। ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ। ਨੈਕਸਟ ਡੇ। ਲੋ ਜੀ ਮਿੱਤਰੋ, ਅੱਜ ਅਸੀਂ ਹੁਣ ਆਹ ਦੇ ਜੀ ਰਾਜੇ ਓਏ। ਨੈਕਸਟ ਡੇ, ਨੈਕਸਟ ਡੇ ਅੱਜ ਅਸੀਂ ਹੁਣ ਰਵਾਨਾ ਪਿੰਡ ਵੱਲ ਨੂੰ।
ਬੱਸ ਬੱਸ ਲੱਗਾ ਦੇਖੀ ਆ, ਕਹਿੰਦਾ ਬੱਸ ਬੱਸ ਕਿਹੜੀ ਬੱਸ, ਇਹਨੂੰ ਪੁੱਛੋ। ਥੋੜਾ ਘੁੰਮਣ ਨਹੀਂ ਜਾਣਾ।
ਸਵੇਰ ਦਾ ਮਾਹੌਲ ਚੈੱਕ ਕਰੋ ਜੀ। ਸਵੇਰੇ ਦੁਕਾਨਾਂ ਇੱਧਰ ਓਪਨ ਹੋ ਗਈਆਂ ਜੀ।
ਲੱਗੀ ਪੂਰੀ ਕੰਪਨੀ ਸ਼ਰੀਫ ਸਟੋਰੀ ਲਿਆਏ ਉੱਪਰ।
ਆਪਾਂ ਹੁਣ ਕਰਦੇ ਆਂ ਚੀਜ਼ਾਂ ਚੂਜ਼ਾਂ ਲੈਣੇ ਦੋ ਚਾਰ ਇਧਰੋਂ।
ਤੈਨੂੰ ਠੰਡ ਲੱਗਦੀ ਰਾਤੀ? ਕਾਕਾ ਤੂੰ ਨਾ ਆਇਆ ਕਰ, ਇਹਨੂੰ ਦੱਸ ਦੇ।
ਉਹ ਦੇਖੋ ਜੀ ਸਵੇਰ ਦਾ ਮਾਹੌਲ, ਠੰਡ ਦਾ ਵਾ। ਦੇਖੋ ਬੱਸਾਂ ਇੱਧਰ ਲੱਗੀਆਂ ਜੀ। ਮਿਲਾਂਗੇ। ਵਧੀਆ ਚੀਜ਼ ਆ ਤਾਂ ਨਾ।
ਕੰਨ ਵੀ ਲਾਏ ਆ।
ਹਾਂ, ਗੁਰਦਾਸ ਮਾਨ ਦਾ ਗਾਣਾ ਤਾਂ ਗਾ। ਤੇਰੇ ਚਾਹ ਪੀਓ, ਚਾਹ
ਆਓ ਆਓ ਭਗਤੋ, ਆਇਓ ਚਾਹ ਪੀ ਲਓ ਭਗਤੋ।
ਬ੍ਰੈਡਾਂ ਨਾਲ ਵਧੀਆ ਚੀਜ਼ ਆ ਓਏ, ਹਨਾ?
ਕਿੰਨੇ ਦਾ ਬਈ ਇਹ?
ਹਾਂਜੀ, ਹੈਲੋ, ਹਾਂਜੀ,
ਤਾਂ ਸਬਸਕ੍ਰਾਈਬ ਕਰ ਦੋ,
ਉਹ ਮਾਮਾ ਸਹੀ ਹੈ, ਕੁੜੀ ਨੇ ਖੇਡੀ ਜਾਣਾ
ਸਬਸਕ੍ਰਾਈਬ ਕਰ ਦੋ।
ਹਾਂ ਸਹੀ ਚੀਜ਼ ਆ।
ਇਹਨੇ।
ਰਾਜਾ ਜੀ।
ਸਤਿ ਸ੍ਰੀ ਅਕਾਲ ਜੀ।
ਬੱਲੇ ਤੇਰੇ ਖਿੱਚਦੇ ਕੰਮ ਨੂੰ। ਇਹ ਚੀਜ਼ ਤਕੜੀ ਆ ਉਹਦਾ। ਲੋ ਜੀ ਮਿੱਤਰੋ, ਆ ਲਿਆ ਜੀ ਮੁੰਡੇ ਨੇ। ਵੇਖ ਹੋਰ ਕੀ ਆ?
ਪ੍ਰਸ਼ਾਦ ਲੈਂਦੇ ਆ ਹੁਣ, ਫੋਟੋ ਲੈ ਤੇ ਲਈ।
ਫੋਟੋ ਪਾਲੀ ਵਿੱਚ।
ਹੋਰ
ਲੋ ਵੀ ਮਿੱਤਰੋ, ਆ ਜਾਓ। ਇਹ ਉਹ ਜੀ ਬ੍ਰਾਂਡ ਦੇ ਹੈੱਡਫੋਨ, ਬ੍ਰਾਂਡ ਦੇ ਜਿਹੜੇ ਸੋਲਾਂ ਸੋਲਾਂ ਹਜ਼ਾਰ ਦੇ ਮਿਲਦੇ ਤੇ ਕਿੰਨੇ ਦੇ ਭਾਜੀ? ਸਾਢੇ ਤਿੰਨ ਸੌ ਰੁਪਏ। ਲੋ ਬਈ, ਆਓ ਤੇ ਮੇਲਾ ਲੁੱਟੋ ਮਾਤਾ ਚਿੰਤਪੁਰਨੀ ਜੀ ਦਾ।
ਆਜੋ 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 ਆਜੋ।
ਇੱਥੋਂ ਤਾਂ ਲਾ ਲਿਆ ਜੀ ਕੰਨਾਂ ਨੂੰ ਆਹ ਦੇ। ਕਿਉਂ ਤੁਸੀਂ ਵੀ ਲਾਓ ਤੇ ਆਨੰਦ ਮਾਣੋ ਆਪਣਾ, ਮਾਤਾ ਚਿੰਤਪੁਰਨੀ ਦੇ Song ਸੁਣੋ ਜੀ। ਆਹ ਦੇ ਆ ਯਾਰ, ਕਿੰਨੇ ਦਾ ਆਹ ਵਾਲਾ? ਇਹ ਮੈਂ ਘੁੰਮਣ ਫਿਰਨ ਜਾਣਾ ਪਹਾੜਾ ਪੁੜਾ ਲਓ, ਮੈਨੂੰ ਚਾਹੀਦਾ। ਇਹ ਵੱਡਾ ਹੈਗਾ ਇਹ ਤੋਂ ਹੈ ਭਾਜੀ? ਕਈ ਆਵਾਜ਼ ਚੈੱਕ ਕਰਾਈ ਮਾੜੀ ਯਾਰ, ਕਿੰਨੀ ਆ ਗਾਣੇ?
ਮੈਂ ਕਿਹਾ ਨੰਬਰ ਲੈ ਲਾ,
ਨਹੀਂ, ਆਵਾਜ਼ ਥੋੜੀ ਆ ਯਾਰ, ਆ ਬੰਦ ਕਰ, ਆਵਾਜ਼ ਘੱਟ ਆ ਯਾਰ ਬਹੁਤ ਜ਼ਿਆਦਾ।
ਨੰਬਰ ਲੈ ਲਾ
ਇਹ ਵੱਡਾ ਲੰਮ ਵਧੀਆ ਲਵਾਂਗੇ ਨਾਲੇ। ਆ ਜਾ ਲੈਣੀ ਆ, ਆ ਲੈ ਜਿਹੜੀ ਭਾਜੀ ਚੱਕ ਸਕਦੇ ਆ।
ਨਹੀਂ
ਦੋ ਪਟਣੀਆਂ ਆ ਜੀ, ਹੁਣ ਦੇ ਤੇ ਮਾਤਾ ਰਾਣੀ ਦੀ ਕਿਰਪਾ ਨਾਲ ਨਿਕਲਿਆ ਤਾਂ ਵਧੀਆ।
ਇੱਕ ਨਿਕ ਇੱਕ ਨਿੱਕ ਪੱਟ ਲਈ ਆ ਹੁਣ
ਕਿੰਨਾ ਆ? ਇੱਕ ਸੌ ਅਠਾਰਾਂ ਹੈਗਾ ਇੱਥੇ ਆਈ ਆ ਸਿਰਫ
ਉਸਤਾਦ ਜੀ। ਆ ਦੇਖੋ, ਕੰਨ ਨਿਕਲ ਗਈ ਆ।
ਇੱਕ ਰੁਪਈਆ।
ਇੱਕ ਰੁਪਈਆ ਹੈ ਹੈ ਇੱਕ ਰੁਪਈਆ ਯਾਰ, ਇਹਨੇ ਤਾਂ ਲਾਇਆ ਹੀ ਇੱਕ। ਦੇਖੋ ਜੀ, ਇੱਕ ਰੁਪਈਆ,
ਇਹ ਹੋਣਾ ਹੀ ਨਹੀਂ ਮੈਨੂੰ ਲੱਗਦਾ ਵਿੱਚ ਹੈਗਾ।
ਇੱਕ ਰੁਪਈਆ ਨਿਕਲ ਗਿਆ ਜੀ। ਦੇਖੋ, ਮਾਤਾ ਦੀ ਮਿਹਰ ਨਾਲ ਇੱਕ ਰੁਪਈਆ।
ਇੱਕ ਰੁਪਿਆ ਨਿਕਲਿਆ ਮਾਤਾ।
ਆਹ ਤਾਂ ਹੈ ਨਹੀਂ ਰਹਿ ਤੇ ਭਰਾਵਾ, ਇਹ ਨੋਟਾਂ ਤੇ ਸਾਰੇ ਅਸੀਂ ਪੈਸੇ ਦਾ ਤੇ
ਹਾਂ, ਵੀਹ ਰੁਪਏ ਲਾ ਕੇ ਤੇ ਇੱਕ ਰੁਪਿਆ
ਮੈਨੂੰ ਦੇ ਦਸ ਰੁਪਏ, ਮੈਂ ਇੱਕ ਪੱਟਣੀ ਬਸ।
ਉੱਨੀ ਰੁਪਏ ਦਾ ਪ੍ਰੋਫਿਟ ਕਰ ਗਿਆ ਓਏ।
ਦਸ ਰੁਪਏ।
ਜੈ ਮਾਤਾ ਦੀ, ਜੈ ਮਾਤਾ ਦੀ।
ਕਿੰਨਾ? ਚੌਂਤੀ।
ਚੌਂਤੀ ਨੰਬਰ ਹੀ ਹੈ ਜੀ,
ਚੌਂਤੀ ਨੰਬਰ, ਚੌਂਤੀ ਕੋਈ ਨਹੀਂ ਯਾਰ।
ਸੈਂਤੀ ਹੈ, ਸੈਂਤੀ ਤੇ ਸੌ ਰੁਪਈਆ ਨਿਕਲ।
ਚਲ ਆਓ ਯਾਰ, ਫਰੋਡ ਹੋ ਗਿਆ ਜੋ।
ਚਲੋ ਜੀ।
ਇਹ ਤਾਂ ਫਰੋਡ ਹੀ ਨਿਕਲੇ।
ਹੈ ਵਧੀਆ ਹੈ ਵੀ। ਉਹ ਬਲੋ ਬਲੂ ਲਈ ਵਧੀਆ ਨਾ ਤਾਂ ਧਿਆਨ ਜੋੜ ਨਾ ਖੋਲੀ ਯਾਰ ਮਾੜੇ ਕਿੱਦਾਂ, ਮੈਂ ਤਾਂ ਟੁੱਟ ਹੀ ਨਾ ਜਾਵੇ ਭਰਾਵਾ, ਬਾਅਦ ਚ ਵੇ ਪੱਲੇ ਹੀ ਪੈ ਜਾਊਗਾ। ਹਾਂ ਵੇ ਉਹ ਲੈ ਰਾਜੇ, ਆ ਵੇ ਡਿਚ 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 ਡਿਚ। ਖੋਲੀ ਭਾਜੀ ਮਾੜੇ ਥੱਲੇ ਥੱਲੇ ਵੀ ਕਰੀ।
ਮਾਤਾ ਜੀ ਭਗਤੋ ਆ ਜਾਓ, ਲੁਧਿਆਣੇ ਵਾਲਿਆਂ ਦਾ ਖੁੱਲਾ ਲੰਗਰ, ਗਰਮਾ ਗਰਮ ਚਾਹ, ਆਲੂ ਪਰੌਂਠਾ, ਨਾਲ ਗਰਮਾ ਗਰਮ ਕੜਾਹ ਦਾ
ਵਧੀਆ ਚੀਜ਼ ਆ,
ਓਕੇ ਆ ਓਏ।
ਪ੍ਰਸ਼ਾਦ ਦਾ ਲੰਗਰ ਛਕ ਕੇ ਜਾਓ ਭਗਤੋ, ਆ ਜਾਓ। ਜੈ ਬਾਬਾ ਦੀ।
ਜਿੱਡੀ ਮਰਜ਼ੀ ਕਰ ਲਾ ਮਾਮਾ ਇਹਨੂੰ, ਹੋਰ ਹੋ ਜਾਣੀ ਵੱਡੀ।
ਵੱਡੀ ਨਹੀਂ, ਬਾਹਰ ਹੀ ਨਿਕਲਦੀ ਹੁੰਦੀ ਆ
ਨਹੀਂ ਨਹੀਂ ਵੱਡੀ ਹੋ ਜਾਣੀ ਹੋਰ।
ਯਾਰ। ਪ੍ਰੋਫੈਸ਼ਨਲ ਲਵਾਂਗੇ ਵਧੀਆ। ਮਿੱਤਰੋ, ਆਲੂ ਵਾਲਾ ਪਰੌਂਠਾ ਨਾਲ ਕਾਜੂ ਬਦਾਮ। ਜੈ ਮਾਤਾ ਦੀ ਭਾਜੀ। ਲਓ ਵੀ ਆ ਜਾਓ। ਕਦੇ ਕਦੇ ਆਰਗੈਨਿਕ ਚੀਜ਼ ਲੈ ਲਈਦੀ ਹੈ। ਮਿੱਤਰੋ, ਬੱਦਲ ਹੋ ਗਿਆ, ਛਿੱਟਾਂ ਵੀ ਲੱਗ ਪਈਆਂ ਤੇ ਆਪਾਂ ਹੁਣ ਚੱਲੀਏ ਬੱਸ ਸਟੈਂਡ ਤੇ। ਆਹ ਨਾਲ ਹੀ ਬੱਸ ਸਟੈਂਡ ਆ। ਕਰੋ ਚੈੱਕ ਬੱਦਲ। ਓਏ ਹੋਏ, ਮੀਂਹ ਆ ਗਿਆ, ਛਿੱਟਾਂ ਲੱਗ ਪਈਆਂ। ਹੁਣ ਦੇਖੋ ਕਿੱਦਾਂ ਮੀਂਹ ਆਉਂਦਾ ਛਰਾਟੇ ਨਾਲ। ਬਾਕੀ ਪ੍ਰਸ਼ਾਦ ਲੈ ਲਿਆ, ਮਾਤਾ ਜੀ ਦੀ ਫੋਟੋ ਵੀ ਲੈ ਲਈ ਆ ਬੈਗ, ਉਹ ਘਰਦਿਆਂ ਨੇ ਮੰਗਵਾਈ ਸੀ। ਤੇ ਬਾਕੀ ਆ ਦੇ ਜੀ, ਆਹ ਬੱਸ ਸਟੈਂਡ ਹੈ ਜੀ। ਆਹ ਬੱਸ ਆ ਗਈ। ਆ ਜਾ ਆ ਜਾ ਜਲਦੀ ਸ਼ੇਰੋ। ਲੋ ਵੀ ਮਿੱਤਰੋ, ਕੁਛ ਲਈਏ ਪੀਣ ਨੂੰ। ਲੋ ਜੀ ਮਿੱਤਰੋ, ਹੈਲ ਪੀਓ ਜੀ। ਲੋ ਜੀ, ਬੱਸ ਲੇਟ ਹੋਣ ਕਾਰਨ ਤਾਸ਼ ਲਈ ਆਉਂਦੀ ਆ ਮੁੰਡਿਆਂ ਨੇ, ਕਹਿੰਦੇ ਭਾਬੀ ਡੋਗ ਕੱਢਣਾ
ਆਜੋ ਆਜੋ ਭਾਬੀ ਡੋ ਗੱਡੀਏ।
Bus stand.
ਬਣਦੇ ਆ ਵੀ ਇਦਾਂ ਮਾਰਨ ਦੇ ਇਹਨੂੰ।
ਥੱਲੇ ਰੱਖੀ ਜਾ।
ਹੱਥ ਤੇ ਰੱਖ, ਹੱਥ ਤੇ,
ਦੇ ਦੇ ਭਾਬੀ ਕੌਣ ਬਣਦਾ ਇਹਨਾਂ ਚੋਂ, ਤਿੰਨਾਂ ਚੋਂ। ਇਹ ਤਿੰਨ ਜਣੇ ਖੇਡਣ ਲੱਗੇ ਆ।
ਹੱਥ ਤੇ ਰੱਖ।
ਮਾਤਾ ਦੇਖ ਰਹੀ ਹੈ ਜੀ ਉਧਰ ਹੋਏ। ਲੋ ਜੀ, ਮੁੰਡਾ ਆਇਆ ਪੰਜੀ ਦਾ,
ਉਹ ਦੇਖੋ ਜੀ ਆ
ਚੱਕ ਡੋਕੂ।
ਆ ਇੱਥੋਂ ਹੀ ਖਾ ਲਿਆ ਅਗਲਾ।
ਉਹ ਸਾਰਾ ਦਾ ਕੱਟਾ ਹੀ ਕਰਤਾ ਇਹਨੇ ਮਾਰ ਜੀ। ਆ ਦੇ ਦੇ ਜੀ, ਇਹ ਚੱਕ। ਉਹ ਵਿਚਾਰਾ ਇਹ ਚੱਲ ਹੁਣ ਇਹ ਦੋਨਾਂ ਦੀ ਭਾਰੀ ਆ ਜੀ, ਦੋਨਾਂ ਕੰਪੀਟੀਸ਼ਨ, ਦੇਖੋ ਕੌਣ ਜਿੱਤਦਾ। ਆ ਚੱਕ ਟੋਕੂ ਬਣ ਗਈ ਭਾਬੀਆਂ ਦੇ।
ਆ ਚੱਕ ਭਾਬੀ
ਅੱਧੀ ਤਾਜ ਤਾਂ ਇਹਨੇ ਫੜਾਤੀ ਐ। ਤੇ ਗੱਲ ਸੁਣ, ਇੱਥੇ ਜਕਾਰਾ ਲਾਉਣਾ ਉੱਚੀ ਤੇ ਨਹੀਂ ਜਕਾਰਾ ਲਾਉਣਾ ਆਪਾਂ ਬੋਲ, ਠੀਕ ਹੈ? ਬੱਸ ਸਟੈਂਡ ਤੇ ਚੱਲ ਲਾ ਦੇ ਉੱਚੀ ਤੇ, ਉੱਚੀ ਤੇ ਨਹੀਂ ਲਾਉਣਾ। ਲਾ ਲਾ ਦੇ, ਲਾ ਦੇ। ਆ ਆ ਬੋਲਾਂਗੇ, ਉਹ ਬੋਲਣਾ ਜਕਾਰਾ ਲਾ ਦੇ, ਲਾ ਦੇ, ਲਾ ਦੇ, ਲਾ ਲਾ ਜਕਾਰਾ।
ਜਕਰਾ ਚਿੰਤਪੁਰਨੀ ਮਾਤਾ ਦਾ।
ਉਹ ਬਾਜੇ ਦਾ
ਇਹਨੇ ਬੋਲਿਆ
ਉਹ ਲੈ ਵੀ ਮਿੱਤਰੋ, ਚੱਕਦੇ ਚੱਕਦੇ ਚੱਕਦੇ, ਆ ਜਾ ਆ ਜਾ। ਲੋ ਵੀ ਮਿੱਤਰੋ, ਹੁਸ਼ਿਆਰਪੁਰ ਪੁੱਜ ਗਏ ਆ। ਦੱਸੀ ਕਿੱਦਾਂ ਪੁੱਜੇ?
ਬਹੁਤ ਵਧੀਆ ਪੁੱਜੇ ਆ, ਮੈਂ ਤਾਂ ਬਹਿ ਕੇ ਪੁੱਜਾ ਆ। ਤੁਸੀਂ ਕਿੱਦਾਂ ਪਹੁੰਚੇ?
ਅਸੀਂ ਵੀ ਅਸੀਂ ਖੜ ਕੇ।
ਤੇ ਲੋ ਮਿੱਤਰੋ, ਨਹੀਂ ਵਧੀਆ ਪੂਰਾ ਐਕਸਪੀਰੀਅੰਸ ਵਧੀਆ ਸੀਗਾ ਨਾ, ਮਾਤਾ ਚਿੰਤਪੁਰਨੀ ਦਰਸ਼ਨ ਵੀ ਵਧੀਆ ਕੀਤੇ ਨਾ, ਇੰਜੋਇਮੈਂਟ ਵੀ ਆਪਣਾ ਵਧੀਆ ਕੀਤਾ ਤੇ ਬੰਦੇ ਵੀ ਅਸੀਂ ਵਧੀਆ ਹੀ ਗਏ ਸੀਗੇ।
ਨਜ਼ਾਰਾ ਬਹੁਤ ਆਇਆ ਬਹੁਤ।
ਤੇ ਹੁਸ਼ਿਆਰਪੁਰ ਦਾ ਬੱਸ ਸਟੈਂਡ ਆ। ਤੇ ਵਲੌਗ ਵਧੀਆ ਲੱਗਿਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਲਿੰਕ ਦਿੱਤਾ ਹੋਣਾ ਇੰਸਟਾਗ੍ਰਾਮ ਆਈਡੀ ਉਹਨੂੰ ਤੇ ਫੋਲੋ ਕਰ ਲਿਓ ਜਾ ਕੇ। ਤੇ ਮਿਲਦੇ ਆ ਅਗਲੇ ਵਲੌਗ ਵਿੱਚ। ਓਕੇ ਬਾਈ। ਦੇ ਲਓ ਜੀ ਹੁਸ਼ਿਆਰਪੁਰ ਦਾ ਬੱਸ ਸਟੈਂਡ।
ਇੱਧਰ ਵੀ ਦਿਖਾ ਦੇ ਆਹ ਬੰਦਾ ਇੱਕ ਇੱਕ ਆਹ ਬੰਦਾ।
ਲੋ ਬਈ, ਚਲੋ ਲੋ ਜੀ ਮੁੰਡਾ ਹੁਣ ਪਤਾ ਨਹੀਂ ਕਦੋਂ ਆਉਣਾ ਬਲੌਗ ਚ। ਓਕੇ ਜੀ,
ਮੈਂ ਨਾ ਮੈਂ ਬਹੁਤ ਘੱਟ।
ਬਾਏ ਜੀ, okay.
Bye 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 bye.